ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਦਾ ਮੁੱਖ ਮੰਤਰੀ ਭਗਵੰਤਾ ਬੁੱਚੜ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਮੁੱਖ ਮੰਤਰੀ ਭਗਵੰਤਾ ਬੁੱਚੜ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਅਤਿਆਚਾਰ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਬੇੜਾ ਹੀ ਗਰਕ, ਬੇੜਾ ਹੀ ਗਰਕ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਨੂੰ ਉਜਾੜਨ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਬੇੜਾ ਹੀ ਗਰਕ, ਬੇੜਾ ਹੀ ਗਰਕ। ਕਿਸਾਨਾਂ ਮਜ਼ਦੂਰਾਂ ਨੂੰ ਜ਼ਮੀਨਾਂ ਚੋਂ ਉਜਾੜਨ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਬੇੜਾ ਹੀ ਗਰਕ, ਬੇੜਾ ਹੀ ਗਰਕ। ਕਿਸਾਨਾਂ ਮਜ਼ਦੂਰਾਂ ਦੀਆਂ ਮੰਨੀਆਂ ਮੰਗਾਂ ਨਾ ਲਾਗੂ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਬੇੜਾ ਹੀ ਗਰਕ, ਬੇੜਾ ਹੀ ਗਰਕ। ਕਿਸਾਨਾਂ ਮਜ਼ਦੂਰਾਂ ਦੀਆਂ ਮੰਨੀਆਂ ਮੰਗਾਂ ਨਾ ਲਾਗੂ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਬੇੜਾ ਹੀ ਗਰਕ, ਬੇੜਾ ਹੀ ਗਰਕ। ਕਿਸਾਨਾਂ ਮਜ਼ਦੂਰਾਂ ਨੂੰ ਸੜਕਾਂ ਤੇ ਰੋਲਣ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਬੇੜਾ ਹੀ ਗਰਕ, ਬੇੜਾ ਹੀ ਗਰਕ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਮੁੱਖ ਮੰਤਰੀ ਕੇਂਦਰ ਦੀਆਂ ਨੀਤੀਆਂ ਚੱਲਣ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਨਾ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਾਰਪੋਰੇਟ ਘਰਾਣਿਆਂ ਦਲਾਲ ਮੋਦੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣਿਆਂ ਦਲਾਲ ਮੋਦੀ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਤੇ ਤਸ਼ੱਦਦ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਮਜ਼ਦੂਰਾਂ ਦੇ ਸ਼ੰਭੂ ਖਨੌਰੀ ਤਸ਼ੱਦਦ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਨਾ ਲੋਕਾਂ ਦਾ ਏਕਾ ਜਿੰਦਾਬਾਦ। ਮੰਨੀਆਂ ਹੋਈਆਂ ਮੰਗਾਂ ਲਾਗੂ ਕਰੋ। ਕਿਸਾਨਾਂ ਮਜ਼ਦੂਰਾਂ ਨੂੰ ਫਸਲਾਂ ਤੇ ਐਮਐਸਪੀ ਜਾਰੀ ਕਰੋ। ਜਾਰੀ ਕਰੋ, ਜਾਰੀ ਕਰੋ। ਤਸ਼ੱਦਦ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਕਾਰਪੋਰੇਟ ਘਰਾਣਿਆਂ ਦਲਾਲ ਮੋਦੀ ਮੁਰਦਾਬਾਦ।
ਧੋਖੇਬਾਜ਼ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ। ਉਹ ਪਿੱਛੇ ਮਾਰਨੇ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੋਖੇਬਾਜ਼ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਰੋਟੀ ਖਾ ਲਈ ਮੁੰਡੇ ਨੇ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਨੂੰ ਗ੍ਰਿਫਤਾਰ ਕਰਨਾ ਹੀ ਸਰਕਾਰਾਂ ਦਾ ਬੇੜਾ ਹੀ ਗਰਕਾ। ਗ੍ਰਿਫਤਾਰ ਕੀਤੇ ਕਿਸਾਨ ਮਜ਼ਦੂਰ ਰਿਹਾ ਕਰੋ।
ਧੋਖੇਬਾਜ਼ ਭਗਵੰਤ ਮਾਨ ਮੁਰਦਾਬਾਦ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਪੁਤਲਾ ਕਿਸ ਸੰਬੰਧ ਵਿੱਚ ਫੂਕਿਆ ਗਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਪ੍ਰੋਗਰਾਮ ਜ਼ਿਲ੍ਹੇ ਜਲੰਧਰ ਦੇ ਵਿੱਚ, ਜੋ ਨਾਲ ਕਪੂਰਥਲਾ ਜ਼ਿਲ੍ਹਾ ਤੇ ਜੋ ਕੇਂਦਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਰਲ ਕੇ ਜੋ ਕਿਸਾਨ ਮਜ਼ਦੂਰ ਦੇ ਨਾਲ ਵਿਸ਼ਵਾਸਘਾਤ ਕਰ ਰਹੀ ਆ, ਕਿਸਾਨਾਂ ਨੂੰ ਮੀਟਿੰਗ ਸੱਦ ਕੇ ਤੇ ਉਹਨਾਂ ਨੂੰ ਅਰੈਸਟ ਕਰਕੇ ਤੇ ਜੋ ਸ਼ੰਭੂ ਖਨੌਰੀ ਬਹੁਤ ਵੱਡੇ ਤਸ਼ੱਦਦ ਕੀਤੇ ਆ, ਜੋ ਕਿਸਾਨਾਂ ਦੇ ਆਰਜੀ ਘਰ ਢਾਏ ਗਏ ਆ, ਟਰੈਕਟਰ, ਟਰਾਲੀਆਂ, ਤੇ ਜੋ ਪੰਜਾਬ ਪੁਲਿਸ ਉਥੇ ਚੋਰੀ ਕਰਦੀ ਵੇਖੀ ਗਈ ਆ, ਉਹਦੇ ਵਿਰੋਧ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਅੱਜ ਅਰਥੀ ਫੂਕ ਮੁਜ਼ਾਹਰਾ ਚੱਲ ਰਿਹਾ। ਇਹ 3 ਦਿਨ ਚੱਲਣਾ, ਕਿਉਂਕਿ ਆਮ ਲੋਕ ਜਿਹੜੇ ਆ ਉਹ ਵੀ ਗੱਲ ਕਰ ਲੈਣ, ਕਿਸੇ ਨੂੰ ਘਰ ਸੱਦ ਲੈਣ ਤੇ ਕਦੀ ਵੀ ਉਹਨੂੰ ਆਂਚ ਨਹੀਂ ਆਉਣ ਦਿੰਦੇ। ਪਰ ਪੰਜਾਬ ਦੀ ਸਰਕਾਰ ਨੇ ਸਾਡੇ ਆਗੂ ਸਾਹਿਬਾਨਾਂ ਨੂੰ ਚੰਡੀਗੜ੍ਹ ਸੱਦ ਕੇ ਤੇ ਉਹਨਾਂ ਨੂੰ ਅਰੈਸਟ ਕਰਾਤਾ। ਕੋਈ ਪਟਿਆਲੇ ਬੰਦ ਆ, ਕੋਈ ਜਲੰਧਰ ਬੰਦ ਆ। ਬਹੁਤ ਵੱਡੀ ਪੱਧਰ ਤੇ ਸਾਡੀਆਂ ਕਿਸਾਨ ਮਜ਼ਦੂਰ ਬੀਬੀਆਂ ਭੈਣਾਂ ਨੂੰ ਵੀ ਇਹਨਾਂ ਬਖਸ਼ਿਆ ਨਹੀਂ, ਤਸ਼ੱਦਦ ਕੀਤਾ। ਉਹਦੇ ਵਿਰੋਧ ਦੇ ਵਿੱਚ ਲਗਾਤਾਰ ਅਰਥੀ ਫੂਕ ਮੁਜ਼ਾਹਰੇ ਚੱਲਣਗੇ, ਕਿਉਂਕਿ ਇਹ ਸਰਕਾਰ ਦਾ ਗੰਦਾ ਚਿਹਰਾ ਸਾਹਮਣੇ ਸਾਰਿਆਂ ਦੇ ਆ ਗਿਆ ਕਿ ਸਰਕਾਰਾਂ ਕੀ ਕੀ ਕਰਦੀਆਂ। ਕੇਂਦਰ ਦੀ ਸਰਕਾਰ ਨੇ ਕੰਨੋਂ ਫੜ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲੋਂ ਉਹ ਕੰਮ ਕਰਾਏ ਜਿਹੜੇ ਕਦੀ ਵੀ ਬਖਸ਼ਿਆ ਨਹੀਂ ਜਾਊਗਾ, ਜੋ ਪੰਜਾਬ ਦੇ ਮੁੱਖ ਮੰਤਰੀ ਦੀਆਂ ਜੜ੍ਹਾਂ ਲਾ ਦਿਆਂਗੇ। ਇਹ ਮਤ ਸੋਚੇ ਕਿ ਕਿਸਾਨ ਮਜ਼ਦੂਰ ਦੇ ਉੱਤੇ ਤਸ਼ੱਦਦ ਕਰਕੇ ਮੈਂ ਮਹਿਲਾਂ ਦੇ ਵਿੱਚ ਸੁੱਖ ਦੀ ਨੀਂਦ ਸੌਂ ਜਾਊਂਗਾ। ਇਹਨੂੰ ਸੁੱਖ ਦੀ ਨੀਂਦ ਨਹੀਂ ਸੌਣ ਦਿਆਂਗੇ। ਆਉਣ ਵਾਲਿਆਂ ਦਿਨਾਂ ਦੇ ਵਿੱਚ ਫੇਰ ਕੋਰ ਕਮੇਟੀ ਦੀ ਮੀਟਿੰਗ ਸੱਦ ਕੇ, ਦੋ ਫੋਰਮਾਂ ਦੀਆਂ ਮੀਟਿੰਗਾਂ ਸੱਦ ਕੇ ਵੱਡੇ ਐਕਸ਼ਨਾਂ ਦਾ ਐਲਾਨ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਆਹ ਜਿਹੜਾ ਪੁਤਲਾ ਕਿਸ ਸੰਬੰਧ ਵਿੱਚ ਫੂਕਿਆ ਗਿਆ ਜੀ?
ਹਾਂ, ਮੈਂ ਸਰਵਿੰਦਰ ਸਿੰਘ ਜਾਣੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸੂਬਾ ਕੋਰ ਕਮੇਟੀ ਦਾ ਮੈਂਬਰ। ਇਸ ਟਾਈਮ ਤੇ ਅਸੀਂ ਆ ਪਿਪਲੀ ਮੈਣੀ ਅਸੀਂ ਆ ਜਿਹੜਾ ਪੁਤਲਾ ਫੂਕਣ ਡਏ ਆ ਜਲੰਧਰ ਤੇ ਕਪੂਰਥਲਾ। ਵੇਖੋ, ਇਹ ਸਾਰੇ ਪੰਜਾਬ ਦੇ ਵਿੱਚ ਜਿਹੜਾ ਅਰਥੀ ਫੂਕ ਚੱਲਣ ਡਿਆ ਮੁਜ਼ਾਹਰਾ, ਵੀ ਜਿਹੜੇ ਉੱਥੇ ਸ਼ੰਭੂ ਤੇ ਖਨੌਰੀ ਤੇ ਮੋਰਚਾ ਲੱਗਾ ਸੀ, ਉੱਥੇ ਲੱਗੇ ਸਰਕਾਰ ਨੇ ਪੁੱਟਿਆ ਤੇ ਜਿਹੜਾ ਸਰਵਣ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ, ਜਿਹੜੇ ਹੋਰ ਜਿਹੜਾ 28 29 ਜਿਹੜੇ ਆਗੂ ਸੀ, ਮੀਟਿੰਗ ਕਰਨ ਗਏ ਸੀ ਜਿਹੜਾ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨਾਲ, ਉੱਥੋਂ ਜਿਹੜਾ ਚੁੱਕ ਲਿਆ ਉਹਨਾਂ ਨੂੰ। ਉਹਦੇ ਵਿਰੋਧ 'ਚ ਵੀ ਇੱਕ ਤਾਂ ਉਹਨਾਂ ਨੂੰ ਰਿਹਾ ਕਰੋ ਤੇ ਜਿਹੜੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਨੀਆਂ ਮੰਗਾਂ, ਵੇਖੋ, ਸੱਤ ਮੀਟਿੰਗਾਂ 'ਚ ਗੇੜ 'ਚ ਜੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਬਣਦੀਆਂ ਨਹੀਂ, ਸੱਤ ਸੱਤ ਮੀਟਿੰਗਾਂ 'ਚ ਹੋ ਚੁੱਕੀਆਂ, ਉਹਨਾਂ ਤੇ ਗੌਰ ਕਰਕੇ ਜਲਦ ਤੋਂ ਜਲਦ ਜਿਹੜੀਆਂ ਮੰਨੀਆਂ ਮੰਗਾਂ ਉਹ ਲਾਗੂ ਕਰਨੀਆਂ ਚਾਹੀਦੀਆਂ ਤੇ ਜਿਹੜੇ ਵੀ ਆਗੂ ਫੜੇ ਆ, ਚਾਹੇ ਡੱਲੇਵਾਲ ਸਾਹਿਬ ਆ, ਚਾਹੇ ਪੰਧੇਰ ਜੀ ਆ, ਚਾਹੇ ਉਹਦੇ ਨਾਲ ਹੋਰ ਵਾ, ਉਹਨਾਂ ਨੂੰ ਜਲਦ ਤੋਂ ਜਲਦ ਰਿਹਾ ਕਰਨਾ ਚਾਹੀਦਾ। ਉਹਦੇ ਵਿਰੋਧ 'ਚ ਲਗਾਤਾਰ ਜਿਹੜਾ ਅਰਥੀ ਮੁਜ਼ਾਹਰਾ ਚੱਲੂਗਾ ਵੀ ਜਿਹੜਾ ਉੱਥੋਂ ਸ਼ੰਭੂ ਤੋਂ ਲੋਕਾਂ ਦਾ ਸਮਾਨ ਚੋਰੀ ਹੋਇਆ, ਟਰਾਲੀਆਂ ਚੋਰੀ ਹੋਈਆਂ, ਵੀ ਉਹ ਸਰਕਾਰ ਨੇ ਜਿਹੜੀ ਭਗਵੰਤ ਮਾਨ ਸਰਕਾਰ ਜਿਹੜੀ ਕੇਂਦਰ ਦੇ ਇਸ਼ਾਰਿਆਂ ਤੇ ਚੱਲਦੀ ਆ, ਉਹਨੇ ਜਿਹੜਾ ਕਰਾਇਆ, ਉਹਦੇ ਵਿਰੋਧ 'ਚ ਵੀ ਉਹ ਜਲਦ ਤੋਂ ਜਲਦ ਜਿਹੜਾ ਵਾ ਉਹ ਉਹਨਾਂ ਨੂੰ ਦੇਣਾ ਚਾਹੀਦਾ ਵੀ ਉਹ ਲੱਭ ਕੇ ਕਿਸਾਨਾਂ ਦੀਆਂ ਟਰਾਲੀਆਂ ਉਹਨਾਂ ਨੂੰ ਪਹੁੰਚਾਉਣੀਆਂ ਚਾਹੀਦੀਆਂ। ਉਹਦੇ ਵਿਰੋਧ 'ਚ ਲਗਾਤਾਰ ਚੱਲੂਗਾ। ਜਿਹੜਾ ਸਾਡਾ ਇਹਨਾਂ ਧਰਨਾ ਖੇੜਿਆ ਵਾ, ਚਾਹੇ ਸ਼ੰਭੂ ਤੇ ਤੇ ਚਾਹੇ ਖਨੌਰੀ ਤੇ, ਉਹਦੇ ਵਾਸਤੇ ਸਾਡੀਆਂ ਮੀਟਿੰਗਾਂ ਚੱਲਦੀਆਂ। ਉਹ ਮੀਟਿੰਗਾਂ ਕਰਕੇ ਆਉਣ ਵਾਲੇ ਦਿਨਾਂ 'ਚ ਜਿਹੜਾ ਸਰਕਾਰ ਨੂੰ ਤਗੜਾ ਜਿਹੜਾ ਉਹ ਜਵਾਬ ਦਿੱਤਾ ਜਾਊਗਾ। ਇਸ ਕਰਕੇ ਲਗਾਤਾਰ ਅਰਥੀ ਮੁਜ਼ਾਹਰਾ ਵੀ ਜਿਹੜਾ ਉਹ ਲਗਾਤਾਰ ਚੱਲਦਾ ਰਹੂ, ਜਿੰਨਾ ਚਿਰ ਸਾਡੀਆਂ ਜਿਹੜੀਆਂ ਮੰਗਾਂ ਉਹੜੀਆਂ ਮੰਨੀਆਂ ਹੋਈਆਂ ਲਾਗੂ ਨਹੀਂ ਕਰਦੀਆਂ।